ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Proud punjab Pb13 ਵਾਲਾ। ਹੋਪ ਕਰਦੇ ਹਾਂ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਸੀਂ ਪਹਿਲਾਂ ਆਸੇ-ਪਾਸੇ ਵੇਖ ਸਕਦੇ ਹੋ, ਪਹਿਲਾਂ ਆਪਾਂ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਹਾਂ ਆਪਾਂ ਖੜੇ ਕਿੱਥੇ ਹਾਂ। ਆਪਾਂ ਖੜੇ ਹਾਂ ਜੀ ਚਰਨ ਛੋਹ ਗੰਗਾ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ। ਤੇ ਅੱਜ ਆਪਾਂ ਤੁਹਾਨੂੰ ਇਸ ਕਰਕੇ ਇੱਥੇ ਲੈ ਕੇ ਆਏਗੇ, ਇੱਕ ਆਪਾਂ ਤੁਹਾਨੂੰ ਇੱਕ ਚਮਤਕਾਰ ਦਿਖਾਉਣਾ ਇੱਥੋਂ ਦਾ। ਇੱਥੇ ਚਮਤਕਾਰ ਕੀ ਹੈ ਜੀ? ਚਮਤਕਾਰ ਇਹ ਹੈਗਾ ਕਿ ਇੱਥੇ ਮੰਨਿਆ ਜਾਂਦਾ ਕਿ 2 ਫੁੱਟ ਤੇ ਹੀ ਪਾਣੀ ਇੱਥੇ ਜਿਹੜਾ ਧਰਤੀ ਦੇ ਵਿੱਚੋਂ ਪ੍ਰਗਟ ਹੋ ਜਾਂਦਾ ਗਾ। ਸ੍ਰੀ guru ravidas maharaj ਦੀ ਇੰਨੀ ਜ਼ਿਆਦਾ ਕਿਰਪਾ ਗਈ ਇਸ ਸਥਾਨ 'ਤੇ। ਤੇ ਇਹ ਚਰਨ ਛੋਹ ਗੰਗਾ ਗੀ। ਤੇ ਤੁਸੀਂ ਵੇਖ ਸਕਦੇ ਹੋ ਇਸ ਜਗ੍ਹਾ 'ਤੇ ਹਲੇ ਬਿਲਕੁਲ ਮਤਲਬ ਕਿ ਕੋਈ ਉਹ ਨਹੀਂ, ਖੁਦਾਈ ਨਹੀਂ ਕੀਤੀ ਹੋਈ ਹੈ। ਆਪਾਂ ਤੁਹਾਡੇ ਸਾਹਮਣੇ ਲਾਈਵ ਕੈਮਰੇ ਦੇ ਖੁਦਾਈ ਕਰਕੇ ਵੇਖਾਂਗੇ 2 ਫੁੱਟ 'ਤੇ ਕੀ ਪਾਣੀ ਸੱਚੀ ਆਉਂਦਾ ਜਾਂ ਨਹੀਂ ਆਉਂਦਾ। ਤੇ ਬਾਕੀ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋਗੇ, ਇੱਧਰੋਂ ਥੋੜ੍ਹਾ ਥੋੜ੍ਹਾ ਪਾਣੀ ਚੱਲਦਾ ਆਉਂਦਾ ਜ਼ਰੂਰ ਹੈ, ਪਰ ਇਹ ਥੋੜ੍ਹਾ ਜਿਹਾ ਇਹ ਅਲੱਗ ਹੀ ਆਉਂਦਾ ਗਾ, ਮਤਲਬ ਕਿ ਉਸ ਵਾਲੀ ਸਾਈਡ ਹੀ ਆਉਂਦਾ ਗਾ। ਤੇ ਜਿੱਧਰ ਆਪਾਂ ਖੁਦਾਈ ਕਰਨੀ ਤੁਸੀਂ ਵੇਖ ਸਕਦੇ ਹੋ ਬਿਲਕੁਲ ਸੁੱਕਾ ਸੱਕਾ ਪਿਆ ਸਾਰਾ, ਤੁਸੀਂ ਨਿਗਾਹ ਮਾਰ ਸਕਦੇ ਹੋ। ਤੇ ਹੁਣ ਆ ਜਾਓ ਜੀ, ਆਪਾਂ ਕਰਕੇ ਦੇਖਦੇ ਹਾਂ ਖੁਦਾਈ ਤੇ ਦੇਖਦੇ ਹਾਂ ਕਿ ਸੱਚਮੁੱਚ ਹੀ 2 ਫੁੱਟ ਤੇ ਪਾਣੀ ਇੱਥੇ ਆਉਂਦਾ ਜਾਂ ਨਹੀਂ ਆਉਂਦੇ। ਤੇ ਆਪਣੇ ਪਿੰਡ ਦੇ ਮੁੰਡੇ ਨੇਗੇ। ਹੋਰ ਬਈ ਕਿਵੇਂ ਹੋ?
ਵਧੀਆ ਜੀ।
ਤੇ ਦੇਖਦੇ ਹਾਂ ਫਿਰ ਕਰਕੇ ਖੁਦਾਈ ਆਪਾਂ। ਤੇ ਲਓ ਜੀ, ਹੁਣ ਆਪਣੀ ਖੁਦਾਈ ਹੋ ਚੁੱਕੀ ਹੈ ਸ਼ੁਰੂ। ਦੇਖਦੇ ਹਾਂ ਫਿਰ 2 ਫੁੱਟ ਤੇ ਪਾਣੀ ਆਉਂਦਾ ਜਾਂ ਨਹੀਂ ਆਉਂਦਾ ਤੇ ਜਲ ਪ੍ਰਗਟ ਹੁੰਦਾ ਜਾਂ ਨਹੀਂ ਹੁੰਦਾ, ਤੇ ਦੇਖਦੇ ਹਾਂ ਫਿਰ। ਫਿਲਹਾਲ ਹਲੇ ਤਾਂ ਤੁਸੀਂ ਵੇਖ ਸਕਦੇ ਹੋਗੇ ਹਲੇ ਸ਼ੁਰੂ ਹੀ ਕੀਤਾ ਗਾ ਬਿਲਕੁਲ। ਤੇ ਬਹੁਤ ਹੋਰ ਵੀ ਇੱਥੇ ਲੋਕਾਂ ਨੇ, ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਪਹਿਲਾਂ ਵੀ ਬਹੁਤ ਲੋਕ ਇੱਥੇ ਵੀਡੀਓ ਬਣਾ ਕੇ ਗਏ ਨੇ, ਤੁਸੀਂ YouTube 'ਤੇ ਸਰਚ ਵੀ ਕਰ ਸਕਦੇ ਹੋ। ਉਹਨਾਂ ਨੇ ਵੀ ਤੁਸੀਂ ਵੇਖ ਸਕਦੇ ਹੋ ਇੱਥੇ ਟੋਏ ਪੱਟੇ ਹੋਏ ਨੇ। ਤੇ ਜਿਵੇਂ ਆਹ ਸਾਹਮਣੇ ਤੁਸੀਂ ਟੋਆ ਵੇਖ ਸਕਦੇ ਹੋਗੇ, ਫਿਲਹਾਲ ਇਸ ਦੇ ਵਿੱਚੋਂ ਪਾਣੀ ਜਿਹੜਾ ਸੁੱਕ ਚੁੱਕਿਆ ਗਾ। ਤੇ ਹਲੇ ਵੀ ਪਰ ਇਹ ਸਥਾਨ ਥੋੜ੍ਹਾ ਜਿਹਾ ਗਿੱਲਾ ਪਿਆ, ਤੁਸੀਂ ਨਿਗਾਹ ਮਾਰ ਸਕਦੇ ਹੋ ਜੇ ਆਪਾਂ ਤੁਹਾਨੂੰ ਦਿਖਾਈਏ ਲਵੇ ਹੋ ਕੇ। ਤੇ ਹੋਰ ਵੀ ਟੋਏ ਵੇਖ ਸਕਦੇ ਹੋ, ਇੱਧਰਲੇ ਪਾਸੇ 2-4 ਹੋਰ ਟੋਏ ਨੇ, ਇੱਧਰ ਵੀ ਨਿਗਾਹ ਮਾਰ ਸਕਦੇ ਹੋਗੇ, ਇੱਧਰ ਵੀ ਟੋਏ ਪੱਟੇ ਹੋਏ ਨੇਗੇ। ਤੇ ਇੱਕ ਟੋਆ ਇਸ ਜਗ੍ਹਾ 'ਤੇ ਪੱਟਿਆ ਹੋਇਆ, ਤੁਸੀਂ ਇੱਧਰ ਵੀ ਵੇਖ ਸਕਦੇ ਹੋਗੇ। ਤੇ ਮਤਲਬ ਕਿ ਪਾਣੀ ਜਿੰਨਾ ਕੁ ਨਿਕਲ ਗਿਆ ਤੇ 2 ਫੁੱਟ ਤੋਂ ਬਾਅਦ ਉਹ ਪਾਣੀ ਸੁੱਕ ਗਿਆ, ਕਿਉਂਕਿ ਮੌਸਮ ਦੇ ਕਾਰਨ ਧੁੱਪ ਕਈ ਵਾਰ ਜ਼ਿਆਦਾ ਪੈਣ ਕਰਕੇ ਪਾਣੀ ਸੁੱਕ ਜਾਂਦਾ ਗਾ। ਤੇ ਹੁਣ ਆਪਾਂ ਦੇਖਦੇ ਹਾਂਗੇ 2 ਫੁੱਟ ਦੇ ਸੱਚਮੁੱਚ ਜਲ ਪ੍ਰਗਟ ਹੁੰਦਾ ਜਾਂ ਨਹੀਂ ਹੁੰਦਾ।
ਆਇਓ।
ਤੇ ਹੁਣ ਆਪਾਂ ਜੀ ਦੇਖ ਸਕਦੇ ਹੋ ਤੁਸੀਂ ਪਾਣੀ ਆ ਚੁੱਕਿਆ ਹੈਗਾ। ਹਲੇ ਤਾਂ ਫੁੱਟ ਕੀ ਪੱਟਿਆ ਸੀਗਾ, ਤੁਸੀਂ ਨਿਗਾਹ ਮਾਰ ਸਕਦੇ ਹੋਗੇ ਸਾਹਮਣੇ।
ਆਉਣ ਲੱਗ ਗਿਆ।
ਤੇ ਬਿਲਕੁਲ ਤੁਹਾਨੂੰ ਆਪਾਂ ਲਾਈਵ ਦਿਖਾਈ ਜਾਂਦੇ ਹਾਂ, ਤੁਸੀਂ ਵੇਖ ਸਕਦੇ ਹੋ।
ਦੇਖੋ, ਹੋਰ ਆਉਣ ਲੱਗ ਗਿਆ।
ਬਿਲਕੁਲ ਦੇਖ ਸਕਦੇ ਹੋ ਤੁਸੀਂ ਤੇ ਪਾਣੀ ਆਈ ਜਾਂਦਾ ਗਾ ਤੁਹਾਡੇ ਸਾਹਮਣੇ ਆ, ਬਿਲਕੁਲ ਆਪਾਂ ਲਾਈਵ ਦਿਖਾ ਰਹੇ ਤੁਹਾਨੂੰ ਇਸ ਸਮੇਂ। ਵੱਟੇ ਬਹੁਤ ਜ਼ਿਆਦਾ ਨੇ ਜੀ। ਤੇ ਇੱਕ ਵਾਰੀ ਪਾਣੀ ਚੂੜੀ ਚੱਕ ਕੇ ਦਿਖਾ ਦਿਓ ਮਾੜਾ ਜਿਹਾ, ਦੇਖ ਸਕਦੇ ਹੋ ਜੀ ਤੁਸੀਂ।
ਤੇ ਆਪਾਂ ਥੋੜ੍ਹੀ ਖੁਦਾਈ ਹੋਰ ਕਰਕੇ ਦੇਖਦੇ ਹਾਂ ਜੀ।
ਆਉਣ ਲੱਗ ਗਿਆ ਜੀ।
ਦੇਖੋ ਜੀ, ਤੁਹਾਡੇ ਬਿਲਕੁਲ ਸਾਹਮਣੇ ਹੈਗਾ, ਬਿਲਕੁਲ ਲਾਈਵ ਤੁਹਾਨੂੰ ਵਿਖਾ ਰਹੇ ਹਾਂਗੇ ਇੱਥੋਂ ਦਾ ਚਮਤਕਾਰ। ਤੇ ਸ੍ਰੀ ਖੁਰਾਲਗੜ੍ਹ ਸਾਹਿਬ ਬਾਬਾ guru ravidas maharaj ਜੀ ਦੀ ਇੰਨੀ ਜ਼ਿਆਦਾ ਕਿਰਪਾ ਹੈਗੀ। ਤੇ ਆਪਾਂ ਤਾਂ ਤੁਹਾਨੂੰ 2 ਫੁੱਟ ਕਿਹਾ ਸੀ, ਪਰ ਤੁਸੀਂ ਵੇਖ ਸਕਦੇ ਹੋ 2 ਫੁੱਟ ਹਲੇ ਹੋਇਆ ਵੀ ਨਹੀਂ, ਫੁੱਟ 'ਤੇ ਹੀ ਆ ਚੁੱਕਿਆ ਪਾਣੀ। ਤੇ ਇਹ ਸੀ ਜੀ ਇੱਥੋਂ ਦਾ ਚਮਤਕਾਰ। ਤੇ ਉਮੀਦ ਕਰਦੇ ਹਾਂ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਤੇ ਆਪਣੀ ਅੱਜ ਦੀ ਵੀਡੀਓ ਨੂੰ ਫਿਰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਆ ਦੇਖੋ ਜੀ, ਵਧਣ ਲੱਗ ਗਿਆ ਜੀ।
ਤੇ ਕਮੈਂਟਾਂ ਦੇ ਵਿੱਚ dhan gurudev, Jai gurudev, Baba ravidas maharaj ਦੀ ਜੈ ਜ਼ਰੂਰ ਲਿਖ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।